ਆਪ ਸਭ ਭੈਣਾਂ, ਭਰਾਵਾਂ, ਵੀਰਾਂ, ਬਜ਼ੁਰਗਾਂ, ਨੌਜਵਾਨਾਂ ਦਾ ਸਵਾਗਤ ਕਰਦਾ ਹਾਂ। ਫਤਿਹ ਪ੍ਰਵਾਨ ਕਰਨੀ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਲੈਗਜ਼ੈਂਡਰ ਨੂੰ ਵੀ ਚਾਅ ਚੜ੍ਹਿਆ ਸੀ ਪੂਰੀ ਦੁਨੀਆ ਜਿੱਤਣ ਦਾ, ਜਿਸ ਨੂੰ ਅਸੀਂ ਆਪਣੀ ਭਾਸ਼ਾ ਵਿੱਚ ਸਿਕੰਦਰ ਆਖ ਦਿੰਦੇ ਹਾਂ। ਤੇਰਾਂ ਚੌਦਾਂ ਮੁਲਕ ਇਸ ਨੇ ਜ਼ਰੂਰ ਜਿੱਤੇ ਸਨ। ਯੂਰਪ ਦੇ ਹੇਠਲੇ ਹਿੱਸੇ ਤੋਂ ਪੂਰਬ ਵਾਲੇ ਪਾਸੇ ਨੂੰ ਏਸ਼ੀਆ ਵੱਲ ਜਦ ਵਧਿਆ, ਇਰਾਕ ਇਰਾਨ ਥਾਣੀ ਲੰਘਦਾ ਹੋਇਆ, ਇਸੇ ਹੀ ਮਾਰੂਥਲ ਦੀ ਧਰਤੀ ਤੇ ਕੋਈ ਸੁਬ੍ਹਾ ਸੁਬ੍ਹਾ ਵੇਲੇ ਠੰਡੀ ਰੇਤ ਉੱਤੇ ਚਾਦਰ ਵਿਛਾ ਕੇ ਕੋਈ ਸੰਤ ਰੱਬ ਦੀ ਮੌਜ ਵਿੱਚ ਅਠਖੇਲੀਆਂ ਕਰ ਰਿਹਾ ਸੀ। ਸਿਕੰਦਰ ਦੀ ਫੌਜ ਉਧਰ ਦੀ ਲੰਘਣ ਲੱਗੀ, ਸਭ ਤੋਂ ਮੋਹਰੇ ਸਿਕੰਦਰ ਸੀ। ਸੰਤ ਆਪਣੀ ਮੌਜ ਵਿੱਚ ਉਸ ਦੀ ਪ੍ਰਭੂ ਦੀ ਯਾਦ ਵਿੱਚ ਬੈਠਾ। ਸਿਕੰਦਰ ਘੋੜੇ ਤੋਂ ਉਤਰਿਆ, ਜਾ ਕੇ ਦੁਆ ਸਲਾਮ ਕੀਤੀ ਤੇ ਕਿਹਾ, ਬਾਬਾ ਤੈਨੂੰ ਪਤਾ ਨਹੀਂ ਮੈਂ ਇੱਕ ਬਾਦਸ਼ਾਹ ਹਾਂ ਤੇ ਮੇਰੀ ਫੌਜ ਦਾ ਲਸ਼ਕਰ ਮੇਰੇ ਨਾਲ ਆ ਰਿਹਾ ਹੈ ਤੇ ਤੈਨੂੰ ਮੇਰੇ ਸਤਿਕਾਰ ਵਿੱਚ ਸਿਰ ਝੁਕਾ ਕੇ ਉੱਠਣਾ ਚਾਹੀਦਾ ਸੀ। ਉਹ ਸੰਤ ਜੀ ਅੱਗੇ ਚੁੱਪ ਰਹੇ। ਸਿਕੰਦਰ ਨੇ ਸੋਚਿਆ ਹੋਣਾ ਕਿ ਸ਼ਾਇਦ ਵਿਚਾਰਾ ਡਰ ਗਿਆ ਹੋਣਾ। ਉਹ ਅਗਲਾ ਸਵਾਲ ਸੰਤ ਜੀ ਅੱਗੇ ਕਰਦਾ, ਕਹਿੰਦਾ ਮੈਨੂੰ ਅਸ਼ੀਰਵਾਦ ਦਿਓ ਕਿ ਮੈਂ ਅਗਲਾ ਮੁਲਕ ਜਿੱਤ ਜਾਵਾਂ। ਸੰਤ ਜੀ ਮੁਸਕਰਾਏ, ਸਿਕੰਦਰ ਦੇ ਮੂੰਹ ਵੱਲ ਦੇਖਦੇ ਹੋਏ ਕਹਿੰਦੇ, ਨੌਜਵਾਨ ਪਹਿਲਾਂ ਪਿਛਲੇ ਸਵਾਲ ਦਾ ਜਵਾਬ ਤਾਂ ਲੈ ਲੈ। ਤੂੰ ਹੀ ਕਿਹਾ ਸੀ ਕਿ ਮੈਂ ਇੱਕ ਬਾਦਸ਼ਾਹ ਹਾਂ ਤੇ ਤੈਨੂੰ ਮੇਰੇ ਸਤਿਕਾਰ ਵਿੱਚ ਉੱਠ ਕੇ ਸਿਰ ਝੁਕਾ ਕੇ ਖੜ੍ਹਨਾ ਚਾਹੀਦਾ ਸੀ। ਜੇ ਤੂੰ ਸੱਚਮੁੱਚ ਬਾਦਸ਼ਾਹ ਹੈ ਤਾਂ ਤੂੰ ਮੇਰੇ ਕੋਲੋਂ ਕਿਉਂ ਮੰਗ ਰਿਹਾ ਹੈ? ਬਾਦਸ਼ਾਹ ਤਾਂ ਮੰਗਤਾ ਨਹੀਂ ਹੁੰਦਾ, ਬਾਦਸ਼ਾਹ ਤਾਂ ਦੇਣ ਵਾਲਿਆਂ 'ਚ ਹੁੰਦਾ। ਸਿਕੰਦਰ ਦੇ ਸਿਰ ਦੇ ਵਿੱਚ ਜਿੰਨੀਆਂ ਅਕਲਾਂ ਦੇ ਖਾਨੇ ਸਨ, ਸਾਰਿਆਂ ਦੇ ਵਿੱਚੋਂ ਇੱਕ ਵੀ ਇਸ ਗੱਲ ਦਾ ਜਵਾਬ ਨਾ ਬੌੜਿਆ ਅਤੇ ਉਹ ਸੋਚਾਂ ਵਿੱਚ ਪਿਆ ਹੋਇਆ ਅਸਮਾਨ ਵੱਲ ਦੇਖਣ ਲੱਗਾ। ਸਿਕੰਦਰ ਚੁੱਪ ਤੋੜਦਾ ਹੋਇਆ ਫਿਰ ਬੋਲਿਆ, ਬਾਬਾ ਆਸ਼ੀਰਵਾਦ ਤਾਂ ਦੇ। ਬਾਬਾ ਜੀ ਸਮਝ ਗਏ ਕਿ ਇਸ ਕੋਲ ਪਹਿਲੇ ਸਵਾਲ ਦਾ ਜਵਾਬ ਨਹੀਂ, ਇਸੇ ਕਰਕੇ ਇਸ ਨੇ ਦੂਸਰਾ ਕੀਤਾ ਹੈ। ਬਾਬਾ ਜੀ ਨੇ ਦੂਸਰਾ ਸਵਾਲ ਫਿਰ ਕਰ ਦਿੱਤਾ। ਕਹਿੰਦੇ, ਨੌਜਵਾਨਾਂ ਜੇ ਤੂੰ ਅਗਲਾ ਮੁਲਕ ਜਿੱਤ ਜਾਵੇਂਗਾ ਤਾਂ ਫਿਰ ਕੀ ਕਰੇਂਗਾ? ਸਿਕੰਦਰ ਬੋਲਿਆ, ਕਹਿੰਦਾ ਉਹ ਜਦ ਜਿੱਤ ਜਾਵਾਂਗਾ ਫਿਰ ਉਸ ਤੋਂ ਅਗਲਾ ਜਿੱਤਾਂਗਾ। ਸਵਾਲ ਫਿਰ ਉੱਥੇ ਖੜ੍ਹਾ ਸੀ, ਜੇ ਤੂੰ ਵੀ ਜਿੱਤ ਗਿਆ ਫਿਰ ਕੀ ਕਰੇਂਗਾ? ਸਿਕੰਦਰ ਕਹਿੰਦਾ ਮੈਂ ਉਸ ਤੋਂ ਅਗਲਾ ਜਿੱਤਾਂਗਾ। ਬਾਬਾ ਜੀ ਨੇ ਫਿਰ ਉਸੇ ਸਵਾਲ ਨੂੰ ਦੁਹਰਾਇਆ ਕਿ ਜੇ ਤੂੰ ਅਗਲਾ ਵੀ ਜਿੱਤ ਗਿਆ ਫਿਰ ਕੀ ਕਰੇਂਗਾ? ਸਵਾਲਾਂ ਦੇ ਬਾਬੇ ਵੱਲੋਂ ਹੁੰਦੇ ਦੁਹਰਾਓ ਤੋਂ ਸਿਕੰਦਰ ਥੋੜ੍ਹਾ ਖਿਝ ਗਿਆ, ਕਿਉਂਕਿ ਕਿਸੇ ਵੀ ਵਿਅਕਤੀ ਕੋਲ ਜਦ ਸਵਾਲਾਂ ਦਾ ਜਵਾਬ ਨਹੀਂ ਹੁੰਦਾ ਤਾਂ ਖਿਝਦਾ ਹੀ ਹੁੰਦਾ ਹੈ। ਜਦੋਂ ਵਿਵੇਕ ਬੁੱਧ ਦਾ ਖਾਨਾ ਖਾਲੀ ਹੋਵੇ, ਜਦੋਂ ਅਕਲਾਂ ਦੇ ਖਾਨੇ ਖਾਲੀ ਹੋਣ, ਸਹੀ ਪ੍ਰਸ਼ਨਾਂ ਦੇ ਉੱਤਰ ਕਦੀ ਨਹੀਂ ਬੋੜਦੇ। ਜਦੋਂ ਉੱਤਰ ਨਹੀਂ ਆਉਂਦੇ ਤਾਂ ਉਸ ਵਕਤ ਸਿਰਫ ਤੇ ਸਿਰਫ ਗੁੱਸਾ ਹੀ ਆਉਂਦਾ ਹੈ, ਖਿਝ ਹੀ ਆਉਂਦੀ ਹੈ। ਪਰ ਸਿਕੰਦਰ ਖਿਝੇ ਹੋਏ ਨੇ ਜ਼ੋਰ ਦੀ ਕਿਹਾ, ਬਾਬਾ ਮੈਂ ਸਾਰੀ ਦੁਨੀਆ ਨੂੰ ਫਤਿਹ ਕਰਾਂਗਾ। ਬਾਬਾ ਜੀ ਨੇ ਫਿਰ ਉਹੀ ਸਵਾਲ ਕਰ ਦਿੱਤਾ, ਸਾਰੀ ਦੁਨੀਆ ਫਤਿਹ ਕਰਕੇ ਫਿਰ ਕੀ ਕਰੇਂਗਾ? ਸਿਕੰਦਰ ਕੋਲ ਜਵਾਬ ਤਾਂ ਨਹੀਂ ਸੀ, ਪਰ ਮੂਰਖਤਾ ਦੇ ਖਜ਼ਾਨੇ ਤਾਂ ਭਰੇ ਹੋਏ ਸਨ। ਉਸ ਵਿੱਚੋਂ ਕੱਢ ਕੇ ਉਸਨੇ ਅਟੇ ਸਟੇ ਕਿਹਾ, ਮੈਂ ਸਾਰੀ ਦੁਨੀਆ ਦੇ ਉੱਤੇ ਜਦ ਰਾਜ ਮੇਰਾ ਹੋ ਜਾਏਗਾ ਫਿਰ ਮੈਂ ਆਰਾਮ ਨਾਲ ਬੈਠਾਂਗਾ। ਬਾਬਾ ਜੀ ਕਹਿੰਦੇ, ਜਿਹੜਾ ਆਰਾਮ ਤੂੰ ਲੱਖਾਂ ਕਰੋੜਾਂ ਲੋਕਾਂ ਦੇ ਪੁੱਤ ਮਰਵਾ ਕੇ ਲੱਭ ਰਿਹਾ, ਮੈਂ ਉਹ ਬਿਨਾਂ ਕਿਸੇ ਰਾਜ ਤੋਂ ਉਸ ਆਨੰਦ ਅਤੇ ਉਸ ਖੁਸ਼ੀ ਦੀ ਪ੍ਰਾਪਤੀ ਵਿੱਚ ਪਹਿਲਾਂ ਬੈਠਾ ਹਾਂ। ਹੇ ਨੌਜਵਾਨ, ਇਸੇ ਕਰਕੇ ਮੈਂ ਉੱਠ ਕੇ ਤੇਰੇ ਅੱਗੇ ਸਿਰ ਝੁਕਾ ਕੇ ਤੇਰੇ ਸਵਾਗਤ ਲਈ ਨਹੀਂ ਖੜ੍ਹਾ ਹੋਇਆ ਸੀ। ਮੈਨੂੰ ਪਤਾ ਸੀ ਕਿ ਤੂੰ ਇੱਕ ਬਹੁਤ ਗਰੀਬ ਹੈ।
ਗਰੀਬਾਂ ਅੱਗੇ ਕਦੀ ਕਿਸੇ ਦਾ ਸਿਰ ਨਹੀਂ ਝੁਕਦਾ ਹੁੰਦਾ। ਇਹ ਗੱਲ ਸਿਕੰਦਰ ਦੇ ਧੁਰ ਅੰਦਰ ਤੱਕ ਲੈ ਗਈ। ਤੀਰ ਬਿਲਕੁਲ ਟਿਕਾਣੇ ਉੱਤੇ ਵੱਜਾ। ਜਨਮਾਂ ਜਨਮਾਂਤਰਾਂ ਦੀ ਮੈਲ ਨਾਲ ਬੱਜਰ ਹੋਏ ਜਿੰਦਰੇ ਖੁੱਲ੍ਹ ਗਏ। ਸਿਕੰਦਰ ਚੁੱਪ ਚਪੀਤਾ ਘੋੜੇ ਤੇ ਵਾਪਸ ਚੜ੍ਹ ਗਿਆ ਤੇ ਫਿਰ ਅੱਗੇ ਨੂੰ ਤੁਰ ਪਿਆ। ਪਰ ਦਵਾਈ ਉਸੇ ਵੇਲੇ ਅਸਰ ਨਹੀਂ ਕਰਦੀ। ਦਵਾਈ ਅਸਰ ਕਰਨ ਲੱਗੀ ਕੁਛ ਮਹੀਨੇ ਲਾ ਦਿੰਦੀ ਹੈ। punjab ਦੇ ਗੈਰਤਮੰਦ ਪੁੱਤ ਪੋਰਸ ਕੋਲੋਂ ਜਦੋਂ ਸਿਕੰਦਰ ਨੇ ਰੱਜ ਕੇ ਕੁੱਟ ਖਾਧੀ, ਆਪਣੀ ਫੌਜ ਦਾ ਵੱਡਾ ਨੁਕਸਾਨ ਕਰਾਇਆ। ਕਹਿਣ ਤੋਂ ਭਾਵ ਕਿ ਪੋਰਸ ਹੱਥੋਂ ਸਿਕੰਦਰ ਜਦ ਹਾਰ ਗਿਆ। ਦੁਨੀਆ ਦੇ ਲਿਖਾਰੀ ਵਿਦਵਾਨ ਤਾਂ ਕਹਿ ਹੀ ਰਹੇ ਨੇ ਕਿ ਪੋਰਸ ਹਾਰ ਗਿਆ ਸੀ। ਹਾਰੇ ਹੋਏ ਰਾਜਿਆਂ ਦਾ ਕੋਈ ਵੀ ਜਿੱਤਿਆ ਹੋਇਆ ਰਾਜਾ ਰਾਜ ਵਾਪਸ ਨਹੀਂ ਕਰਦਾ। ਜੇ ਸਿਕੰਦਰ ਜਿੱਤਿਆ ਹੁੰਦਾ ਤਾਂ ਯਕੀਨਨ ਬਿਆਸ ਦਰਿਆ ਨੂੰ ਟੱਪ ਕੇ ਉਹ ਏਸ਼ੀਆ ਵਾਲੇ ਪਾਸੇ ਪੂਰਬ ਵੱਲ ਨੂੰ ਅੱਗੇ ਵਧਦਾ। ਉਸ ਦਾ ਵਾਪਸ ਮੁੜ ਜਾਣਾ ਇਸੇ ਗੱਲ ਦੀ ਤਸਦੀਕ ਕਰਦਾ ਹੈ ਕਿ ਸਿਕੰਦਰ ਪੋਰਸ ਕੋਲੋਂ ਹਾਰ ਗਿਆ ਸੀ। ਪਰ ਪੋਰਸ ਦੀ ਇਹ ਵਡਿਆਈ ਸੀ ਕਿ ਉਸ ਨੇ ਸਿਕੰਦਰ ਦਾ ਸਿਰ ਨਹੀਂ ਲਾਹਿਆ, ਪੋਰਸ ਨੇ ਉਸ ਨੂੰ ਕੋਈ ਸਜ਼ਾ ਨਹੀਂ ਦਿੱਤੀ, ਦੋਸਤਾਨਾ ਲਹਿਜ਼ੇ ਦੇ ਵਿੱਚ ਉਸ ਨੂੰ ਵਾਪਸ ਮੋੜ ਦਿੱਤਾ ਹੈ। ਇਹ ਉਸ ਵੇਲੇ ਦੇ ਪੁਰਾਤਨ punjab ਦਾ ਸੁਭਾਅ ਸੀ ਜਦੋਂ ਇਸ ਦਾ ਨਾਮ punjab ਨਹੀਂ ਸੀ। ਕੁਝ ਸਾਲਾਂ ਬਾਅਦ ਚੰਦਰਗੁਪਤ ਕੌਟਲਿਆ, ਜਿਸ ਦਾ ਦੂਸਰਾ ਨਾਮ ਚਾਣਕਿਆ ਹੈ, ਇਸ ਨੇ ਪੋਰਸ ਦੀ ਤਾਕਤ ਨੂੰ ਜਦ ਦੇਖਿਆ ਤਾਂ ਇਹ ਡਰਿਆ ਕਿ ਅਗਲੇ ਰਾਜ ਸਾਡੇ ਕਿਤੇ ਕੱਲ੍ਹ ਨੂੰ ਪੋਰਸ ਹੀ ਨਾ ਮੱਲ ਲਵੇ। ਪਰ ਪੋਰਸ ਦੇ ਤਾਂ ਦਿਲ ਦਿਮਾਗ ਦੇ ਵਿੱਚ ਇਹ ਗੱਲ ਨਹੀਂ ਸੀ। ਪਰ ਜਿਹੜੇ ਕਮਜ਼ੋਰ ਲੋਕ ਹੁੰਦੇ ਹਨ ਉਹ ਡਰਦੇ ਹੁੰਦੇ ਹਨ, ਜਿਵੇਂ ਅੱਜ ਦਾ ਭਾਰਤ ਸਿੱਖਾਂ ਤੋਂ ਡਰਦਾ ਹੈ। ਉਸ ਚੰਦਰਗੁਪਤ ਕੌਟਲਿਆ ਬਨਾਮ ਚਾਣਕਿਆ ਨੇ ਪੋਰਸ ਨੂੰ ਦੋਸਤ ਬਣਾਇਆ ਤੇ ਦੋਸਤ ਬਣਾਉਣ ਤੋਂ ਬਾਅਦ ਇੱਕ ਦਿਨ ਉਸ ਦੇ ਪਿੱਠ ਵਿੱਚ ਛੁਰਾ ਮਾਰ ਕੇ ਉਸ ਦੀ ਜਾਨ ਲੈ ਲਈ ਅਤੇ ਉਸ ਦੇ ਰਾਜ ਤੇ ਕਬਜ਼ਾ ਕਰ ਲਿਆ। ਵਿਦਵਾਨ ਲੋਕ ਕਹਿਣਗੇ ਤੱਥ ਕੀ ਨੇ, ਸਰੋਤ ਕੀ ਨੇ? ਸਾਰਾ ਕੁਝ ਤੱਥਾਂ ਅਤੇ ਸਰੋਤਾਂ ਦੇ ਆਧਾਰ ਦੇ ਉੱਤੇ ਨਹੀਂ ਹੁੰਦਾ। ਝੂਠ ਨੂੰ ਸੱਚਾ ਸਾਬਤ ਕਰਨ ਵਾਲੇ ਜਿਹੜੇ ਤੱਥ ਹੁੰਦੇ ਹਨ ਜਾਂ ਸਬੂਤ ਹੁੰਦੇ ਹਨ, ਉਹਨਾਂ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨਹੀਂ ਹੁੰਦੀਆਂ। ਸਿਕੰਦਰ ਬਨਾਮ ਅਲੈਗਜ਼ੈਂਡਰ, ਜਿਸ ਦਾ ਜਿਸ ਨੂੰ ਸਾਰਾ ਯੂਰਪ ਤੇ ਸਾਰੀ ਦੁਨੀਆ ਗ੍ਰੇਟ ਸਿਕੰਦਰ ਕਹਿ ਰਹੀ ਹੈ, ਸਾਰਾ ਸੰਸਾਰ ਕਹਿ ਰਿਹਾ ਪੋਰਸ ਹਾਰ ਗਿਆ ਸੀ। ਮੈਂ ਬਿਨਾਂ ਕਿਸੇ ਗੱਲ ਤੋਂ ਤੱਥ ਤੇ ਸਬੂਤ ਦੇ ਰਿਹਾ ਕਿ ਜੇ ਉਹ ਜਿੱਤ ਗਿਆ ਸੀ ਤਾਂ ਫਿਰ ਪੋਰਸ ਦੇ ਰਾਜ ਉੱਤੇ ਉਹਨੇ ਰਾਜ ਕਿਉਂ ਨਹੀਂ ਕੀਤਾ? ਕੀ ਪੋਰਸ ਉਸ ਦੀ ਭੂਆ ਦਾ ਪੁੱਤਰ ਸੀ ਜਾਂ ਮਾਮੇ ਦਾ ਪੁੱਤਰ ਸੀ? ਜਿੱਤੇ ਹੋਏ ਹਵਸੀ ਰਾਜੇ ਬਿਨਾਂ ਕਿਸੇ ਜ਼ੋਰ ਤੋਂ ਰਾਜ ਵਾਪਸ ਨਹੀਂ ਕਰਦੇ। ਪੋਰਸ ਦੇ ਹਥਿਆਰਾਂ ਦੀ ਚਾਸ਼ਣੀ ਅਤੇ ਵਿਸ ਨੇ ਉਸ ਨੂੰ ਮੁੜਨ ਲਈ ਮਜਬੂਰ ਕੀਤਾ। ਉਹ ਧੌਣ ਨਿਵਾ ਕੇ ਸਿਕੰਦਰ ਵਾਪਸ ਪਰਤਿਆ। ਰਸਤੇ ਵਿੱਚ ਜਾਂਦੇ ਹੋਏ ਦੀ ਉਸ ਦੀ ਮੌਤ ਵੀ ਹੋ ਜਾਂਦੀ ਹੈ। ਮੌਤ ਕਿਵੇਂ ਹੋ ਗਈ? ਹੋ ਸਕਦਾ ਪੋਰਸ ਦੇ ਕੋਲੋਂ ਵੱਡੀ ਪੱਧਰ ਤੇ ਉਹ ਜ਼ਖਮੀ ਹੋ ਗਿਆ ਹੋਵੇ, ਜਿਸ ਦੇ ਜ਼ਖਮਾਂ ਦਾ ਇਲਾਜ ਨਾ ਹੋ ਸਕਿਆ ਹੋਵੇ, ਰਸਤੇ ਵਿੱਚ ਕੋਈ ਇਨਫੈਕਸ਼ਨ ਹੋ ਗਈ ਹੋਵੇ ਤਾਂ ਉਸ ਦੀ ਮੌਤ ਹੋ ਗਈ ਹੋਵੇ। ਸੋ ਸਾਡੀਆਂ ਨਜ਼ਰਾਂ ਦੇ ਵਿੱਚ ਇਸ ਗ੍ਰੇਟ punjab ਦਾ ਪੁੱਤਰ ਪੋਰਸ ਗ੍ਰੇਟ ਹੈ। ਅਸੀਂ ਦੁਨੀਆ ਦੇ ਵਿਦਵਾਨਾਂ ਵੱਲ ਕਿਉਂ ਦੇਖੀਏ? ਅਸੀਂ ਆਪਣੀ ਸ਼ਨਾਖਤ ਦੂਸਰਿਆਂ ਕੋਲੋਂ ਕਿਉਂ ਮੰਗੀਏ? ਮੈਂ ਦੂਸਰਿਆਂ ਨੂੰ ਕਿਉਂ ਪੁੱਛਾਂ ਕਿ ਦੱਸੋ ਮੈਂ ਕਿਸ ਤਰ੍ਹਾਂ ਦਾ ਲੱਗਦਾ? ਮੈਨੂੰ ਸ਼ੀਸ਼ਾ ਨਹੀਂ ਦਿਸਦਾ? ਕੀ ਮੈਂ ਆਪਣਾ ਮੂੰਹ ਸ਼ੀਸ਼ੇ 'ਚ ਨਹੀਂ ਦੇਖ ਸਕਦਾ? ਮੇਰੇ ਵਿੱਚ ਕੀ ਗੁਣ ਹੈ, ਮੇਰੇ ਵਿੱਚ ਕੀ ਔਗਣ ਹੈ, ਉਸ ਬਾਰੇ ਮੈਨੂੰ ਖੁਦ ਨੂੰ ਪਤਾ ਹੈ। ਕਹਿਣ ਦਾ ਭਾਵ ਕਿ ਹਰੇਕ ਵਿਅਕਤੀ ਨੂੰ ਆਪਣੇ ਗੁਣ ਔਗਣ ਬਾਰੇ ਪਤਾ ਹੁੰਦਾ ਹੈ। ਜਿਹੜੀ ਕੌਮ ਆਪਣੀ ਸ਼ਨਾਖਤ ਕਿਸੇ ਦੂਸਰੇ ਕੋਲੋਂ ਕਰਵਾਵੇ, ਉਸ ਦਾ ਗੁਲਾਮ ਹੋਣਾ ਸਹਿਜ ਸੁਭਾਅ ਹੁੰਦਾ ਹੈ। ਆਜ਼ਾਦ ਕੌਮਾਂ ਆਪਣੀ ਸ਼ਨਾਖਤ ਆਪ ਤੈਅ ਕਰਦੀਆਂ ਹਨ। ਗੁਲਾਮ ਦੇ ਅਰਥ ਇਹ ਨਹੀਂ ਹੁੰਦੇ ਕਿ ਤੁਹਾਡੇ ਉੱਤੇ ਕੋਈ ਰਾਜ ਕਰ ਰਿਹਾ ਹੈ। ਗੁਲਾਮ ਦੇ ਅਰਥ ਇਹ ਹੁੰਦੇ ਹਨ ਕਿ ਜਿਹੜਾ ਤੁਹਾਡੇ ਤੇ ਰਾਜ ਕਰ ਰਿਹਾ ਹੈ, ਤੁਸੀਂ ਉਸ ਦੀ ਅਧੀਨਗੀ ਪ੍ਰਵਾਨ ਕਰ ਲਈ ਹੈ। punjab ਦੇ ਸਿੱਖਾਂ ਨੇ ਅਜੇ ਤੱਕ ਅਧੀਨਗੀ ਕਦੇ ਕਿਸੇ ਦੀ ਵੀ ਪ੍ਰਵਾਨ ਨਹੀਂ ਕੀਤੀ।
ਜਿਸ ਦਾ ਸਬੂਤ ਹੁੰਦਾ ਹੈ ਸੰਘਰਸ਼, ਸਟਰਗਲ, ਜਦੋਜਹਿਦ, ਮੋਰਚੇ। ਗੁਲਾਮ ਅਤੇ ਸੰਘਰਸ਼ੀ ਇਹ ਦੋਨੋਂ ਅਲੱਗ-ਅਲੱਗ ਹੁੰਦੇ ਹਨ। ਸਿੱਖ ਗੁਲਾਮ ਨਹੀਂ, ਸੰਘਰਸ਼ੀ ਹਨ। ਸਿਕੰਦਰ ਦੇ ਰਾਜ ਬਾਰੇ ਮੈਂ ਇੱਕ ਨਕਸ਼ਾ ਕੱਢ ਕੇ ਪਾਇਆ ਜੋ ਨੀਲੇ ਰੰਗ ਦਾ ਦਿਸ ਰਿਹਾ। ਇਸ ਖਿੱਤੇ ਦੇ ਉੱਤੇ ਸਿਕੰਦਰ ਨੇ ਸਿਰਫ ਰਾਜ ਕੀਤਾ। ਉਹ ਨਕਸ਼ਾ ਦਰਿਆ ਸਿੰਧ ਤੋਂ ਪਾਰ ਨਹੀਂ ਜਾਂਦਾ, ਜਿਸ ਦਾ ਮਤਲਬ ਹੈ ਸਿਕੰਦਰ punjab ਨੂੰ ਜਿੱਤ ਨਹੀਂ ਸਕਿਆ, ਜਿਸ ਦਾ ਅਰਥ ਹੈ ਸਿਕੰਦਰ ਹਾਰ ਗਿਆ ਸੀ। ਵਾਪਸ ਜਾਂਦਾ ਹੋਇਆ ਮਰ ਗਿਆ ਦਾ ਅਰਥ ਹੈ ਸਿਕੰਦਰ ਬਹੁਤ ਜ਼ਿਆਦਾ ਜ਼ਖਮੀ ਹੋ ਗਿਆ ਸੀ, ਜ਼ਖਮ ਠੀਕ ਨਾ ਹੋਣ ਕਰਕੇ ਕੋਈ ਇਨਫੈਕਸ਼ਨ ਹੋ ਗਿਆ ਤੇ ਮਰ ਗਿਆ। ਪੋਰਸ ਦੀ ਦਿਆਨਤਦਾਰੀ ਇਸ ਵਿੱਚ ਸੀ ਕਿ ਉਸਨੇ ਸਿਕੰਦਰ ਦੀ ਜਾਨ ਨਹੀਂ ਲਈ ਅਤੇ ਉਸ ਦੀ ਜਾਨ ਬਖਸ਼ ਦਿੱਤੀ। ਇਹ ਪੋਰਸ ਦੀ ਵਡਿਆਈ ਹੈ, ਇਹ punjab ਦੇ ਪੁੱਤ ਦੀ ਵਡਿਆਈ ਹੈ, ਇਹ ਇਸ punjab ਦੀ ਉਸ ਵੇਲੇ ਦੀ ਧਰਤੀ ਦੀ ਵਡਿਆਈ ਹੈ। ਮੈਂ ਇਹ ਗੱਲ ਕਿਉਂ ਕੀਤੀ ਜੋ ਹਜ਼ਾਰਾਂ ਸਾਲ ਪੁਰਾਣੀ ਗੱਲ ਹੈ? ਇਸ ਲਈ ਕੀਤੀ ਕਿ ਹੋਈਆਂ ਸਾਜ਼ਿਸ਼ਾਂ ਦਾ ਪਰਦਾ ਉਘਾੜਿਆ ਜਾਵੇ। ਅਸੀਂ ਸਾਜ਼ਿਸ਼ਾਂ ਨੂੰ ਨੰਗਿਆਂ ਕਰਨ ਦੇ ਸਮਰੱਥ ਹਾਂ। ਅਜੇ ਦਸਮ ਗ੍ਰੰਥ ਦੇ ਸੰਬੰਧ ਵਿੱਚ ਗੱਲ ਕਰਨ ਦਾ ਸਹੀ ਸਮਾਂ ਨਹੀਂ ਆਇਆ। ਜਿੰਨੀ ਕੁ ਗੱਲ ਮੈਂ ਪੋਰਸ ਤੇ ਸਿਕੰਦਰ ਦੀ ਕਰਕੇ ਇਹ ਸਿੱਧ ਕਰਨ ਦਾ ਯਤਨ ਕੀਤਾ, ਇੰਨੀ ਕੁ ਗੱਲ ਦੇ ਵਿੱਚ ਮੈਂ ਵੀ ਸਿੱਧ ਕਰ ਦਿਆਂਗਾ ਕਿ ਦਸਮ ਗ੍ਰੰਥ ਗੁਰੂ ਸਾਹਿਬ ਦਾ ਲਿਖਿਆ ਹੋਇਆ ਨਹੀਂ। ਇਹ ਸਿੱਧ ਕਰ ਦਿਆਂਗੇ ਕਿ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੀ ਗੁਰੂ ਹੈ। ਪਰ ਮੈਂ ਇੱਧਰ ਅਜੇ ਜਾਣਾ ਨਹੀਂ, ਇਹ ਮੇਰਾ ਵਿਸ਼ਾ ਨਹੀਂ। ਮੈਂ ਸਿਰਫ ਇੱਕ ਸੰਕੇਤ ਦੇ ਰਿਹਾ ਕਿ ਜਿੱਦਣ ਸਮਾਂ ਆਇਆ ਇੱਥੇ ਗੱਲ ਕਰਾਂਗੇ। ਅਜੋਕਾ ਭਾਰਤੀ ਚਾਣਕੀਆ ਆਪਣੇ ਆਪ ਨੂੰ ਬਹੁਤ ਜ਼ਿਆਦਾ ਸਿਆਣਾ ਨਾ ਸਮਝੇ। ਸਿਆਣਪ ਉਦੋਂ ਤੱਕ ਕੰਮ ਕਰਦੀ ਹੈ ਜਦ ਤੱਕ ਕੋਈ ਚੁੱਪ ਹੈ। ਜਿਸ ਦਿਨ ਕਿਸੇ ਦਾ ਬਰਫ਼ ਦੀ ਰੇਤ ਉੱਤੇ ਅਠਖੇਲੀਆਂ ਕਰਦੇ ਹੋਏ ਦਾ ਗਿਆਨ ਦਾ ਦਰਵਾਜ਼ਾ ਖੁੱਲ੍ਹਿਆ, ਤਾਂ ਸਾਰੀਆਂ ਸਾਜ਼ਿਸ਼ਾਂ ਦੇ ਪਰਦਿਆਂ ਦੇ ਲੰਗਾਰ ਲਹਿ ਕੇ ਹੋ ਜਾਣਗੇ। ਕਿਉਂਕਿ ਝੂਠ ਦੀ ਜੜ੍ਹ ਨਹੀਂ ਹੁੰਦੀ, ਝੂਠ ਦਾ ਕੋਈ ਆਧਾਰ ਨਹੀਂ ਹੁੰਦਾ। ਝੂਠ ਦਾ ਆਧਾਰ ਸਾਜ਼ਿਸ਼ ਹੁੰਦਾ ਹੈ ਤੇ ਸਾਜ਼ਿਸ਼ ਦਾ ਆਧਾਰ ਝੂਠ ਹੁੰਦਾ ਹੈ। ਇਹ ਦੋਨੋਂ ਹੀ ਇੱਕ ਦੂਸਰੇ ਉੱਤੇ ਟਿਕੇ ਹੁੰਦੇ ਹਨ ਅਤੇ ਇਹਨਾਂ ਦੋਨਾਂ ਦੀ ਜੜ੍ਹ ਨਹੀਂ ਹੁੰਦੀ। ਐਵੇਂ ਨਹੀਂ ਸਾਡੇ ਬਾਬੇ ਨੇ ਕਿਹਾ, ਕੂੜ ਨਖੁੱਟੈ ਨਾਨਕਾ ਓੜਕ ਸੱਚ ਰਹੀ। ਕਿੰਨਿਆਂ ਕੁ ਹਨੇਰਿਆਂ ਨੇ ਚਾਨਣ ਦਾ ਰਾਹ ਰੋਕਿਆ। ਚਾਨਣ ਨੂੰ ਤਾਂ ਇਹ ਵੀ ਨਹੀਂ ਕਹਿਣਾ ਪੈਂਦਾ ਕਿ ਹਨੇਰਿਆ ਪਾਸੇ ਹਟ। ਚਾਨਣ ਜਿਉਂ-ਜਿਉਂ ਅੱਗੇ ਵੱਧਦਾ ਜਾਂਦਾ ਹੈ, ਹਨੇਰਾ ਆਪੇ ਹੀ ਪਿਛਾਂਹ ਹਟ ਕੇ ਉਸ ਨੂੰ ਰਾਹ ਦੇਈ ਜਾਂਦਾ ਹੈ। ਝੂਠ ਨੂੰ ਹਰਾਉਣ ਦਾ ਯਤਨ ਨਾ ਕਰੀਏ, ਬਸ ਸੱਚ ਹੋ ਜਾਣ ਦਾ ਯਤਨ ਕਰੀਏ, ਚਾਨਣ ਬਣ ਜਾਣ ਦਾ ਯਤਨ ਕਰੀਏ। ਚਾਨਣ ਬਣਨ ਲਈ ਯਤਨ ਨਹੀਂ ਕਰਨੇ ਪੈਂਦੇ, ਅਰਦਾਸ ਕਰਨੀ ਪੈਂਦੀ ਹੈ, ਕਿਉਂਕਿ ਅਰਦਾਸ ਦਾ ਆਧਾਰ ਸੱਚ ਹੁੰਦਾ ਹੈ। ਅਰਦਾਸ ਹੋ ਹੀ ਸੱਚ ਅੱਗੇ ਰਹੀ ਹੁੰਦੀ ਹੈ ਤੇ ਸੱਚ ਹਮੇਸ਼ਾ ਤੁਹਾਡੀ ਗੱਲ ਸੁਣਦਾ ਹੈ। ਕਦੀ ਪੱਥਰਾਂ ਅੱਗੇ ਕੀਤੀ ਹੋਈ ਅਰਦਾਸ ਪੱਥਰ ਨਹੀਂ ਸੁਣਦੇ। ਪੱਥਰਾਂ ਦੇ ਕੰਨ ਨਹੀਂ ਹੁੰਦੇ, ਪੱਥਰ ਵਿੱਚ ਜਾਨ ਨਹੀਂ ਹੁੰਦੀ, ਪੱਥਰ ਕਦੇ ਸੱਚ ਨਹੀਂ ਹੁੰਦਾ। ਇਰਾਨੀ ਮਾਰੂਥਲ ਦੀ ਠੰਡੀ ਰੇਤ ਉੱਤੇ ਬੈਠਾ ਹੋਇਆ ਉਹ ਸੰਤ, ਜਿਸ ਨੇ ਸਿਕੰਦਰ ਨੂੰ ਇਹ ਸਮਝਾ ਦਿੱਤਾ ਸੀ ਕਿ ਮੈਂ ਤੇਰੇ ਨਾਲੋਂ ਵੱਡਾ ਪਾਤਸ਼ਾਹ ਹਾਂ। ਇਹ ਗੱਲ ਗੁਰੂ ਨਾਨਕ ਸਾਹਿਬ ਨੇ ਸਿੱਖ ਨੂੰ ਸਮਝਾਈ ਹੈ, ਨਾਨਕ ਪਾਤਸ਼ਾਹੀ ਪਾਤਸ਼ਾਹ। ਝੂਠ ਸਿਕੰਦਰ ਦੇ ਕਾਫਲੇ ਵਾਂਗੂ ਕਿੰਨਾ ਵੀ ਵੱਡਾ ਹੋਵੇ, ਕਿਸੇ ਜ਼ਮੀਨ ਤੇ ਬੈਠੇ ਹੋਏ ਸੰਤ ਨਾਲੋਂ ਵੱਡਾ ਨਹੀਂ ਹੁੰਦਾ। ਬੱਕਰੀ ਜਿੰਨੀ ਮਰਜ਼ੀ ਵੱਡੀ ਹੋਵੇ, ਉਹ ਖਲੋਤੀ ਹੋਈ ਵੀ ਬੈਠੇ ਹੋਏ ਊਠ ਨਾਲੋਂ ਨਿੱਕੀ ਹੁੰਦੀ ਹੈ ਤੇ ਛੋਟੀ ਹੁੰਦੀ ਹੈ। ਕੁਝ ਚਾਣਕੀਆ ਗੁਰਬਾਣੀ ਦੀ ਇਸ ਤੁਕ ਨੂੰ ਆਧਾਰ ਬਣਾ ਕੇ ਕਈਆਂ ਨੂੰ ਸਵਾਲ ਕਰ ਦਿੰਦੇ ਹਨ ਕਿ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਗੁਰੂ ਸਾਹਿਬ ਤਾਂ ਕਹਿੰਦੇ ਹਨ ਕਿ ਸਾਨੂੰ ਰਾਜ ਚਾਹੀਦਾ ਨਹੀਂ, ਇਹ ਸ਼ਬਦ ਪੰਜਵੇਂ ਪਾਤਸ਼ਾਹ ਜੀ ਦਾ, ਗੁਰੂ ਅਰਜਨ ਸਾਹਿਬ ਮਹਾਰਾਜ ਦਾ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿ ਰਹੇ ਹਨ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਹੇ ਪ੍ਰਮਾਤਮਾ, ਮੈਨੂੰ ਤੇਰੇ ਚਰਨਾਂ ਦੀ ਪ੍ਰੀਤੀ ਚਾਹੀਦੀ ਹੈ ਤੇ ਪ੍ਰੀਤੀ ਮੈਂ ਇਸ ਕਰਕੇ ਮੰਗ ਰਿਹਾ, ਮੈਂ ਤੇਰੀ ਇਸ ਪ੍ਰੀਤ ਭਰੀ ਬੰਦਗੀ ਦੇ ਵਿੱਚੋਂ ਕੋਈ ਰਾਜ ਖੜ੍ਹਾ ਨਹੀਂ ਕਰਨਾ, ਮੈਨੂੰ ਕੋਈ ਪਰਸਨਲੀ ਨਿੱਜੀ ਤੌਰ ਤੇ ਰਾਜ ਨਹੀਂ ਚਾਹੀਦਾ, ਕਿਉਂਕਿ ਮੇਰੇ ਲਈ ਬੰਦਗੀ ਹੀ ਪਾਤਸ਼ਾਹੀ ਪਾਤਸ਼ਾਹ ਹੈ। ਇਸ ਬੰਦਗੀ ਦੀ ਪਾਤਸ਼ਾਹੀ ਦੇ ਵਿੱਚੋਂ ਹੀ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਕਿਹਾ ਸੀ, ਤਲਵਾਰਾਂ ਹੁਣ ਦੋ ਧਾਰਨ ਕਰਨੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਮੀਰੀ ਹੁੰਦੀ ਰਾਜਨੀਤੀ। ਸਤਿਗੁਰ ਕਹਿੰਦੇ ਮੈਨੂੰ ਰਾਜ ਨਹੀਂ ਚਾਹੀਦਾ ਤਾਂ ਮੈਨੂੰ ਮੁਕਤੀ ਵੀ ਨਹੀਂ ਚਾਹੀਦੀ, ਸਿਰਫ ਬੰਦਗੀ ਚਾਹੀਦੀ ਹੈ ਤੇ ਬੰਦਗੀ ਦੇ ਵਿੱਚ ਹੀ ਮੁਕਤੀ ਹੈ ਤੇ ਬੰਦਗੀ ਦੇ ਵਿੱਚ ਹੀ ਪਾਤਸ਼ਾਹੀ ਅਤੇ ਰਾਜ ਹੈ। ਇਸ ਦਾ ਮਤਲਬ ਸਤਿਗੁਰਾਂ ਨੇ ਪਾਤਸ਼ਾਹੀ ਵੀ ਮੰਗੀ ਤੇ ਰਾਜ ਵੀ ਮੰਗਿਆ। ਬਿਲਕੁਲ ਉਸੇ ਤਰ੍ਹਾਂ ਮੰਗਿਆ ਜਿਵੇਂ ਕਿਸੇ ਗਰੀਬ ਔਰਤ ਨੇ ਸੋਨੇ ਦੀ ਮਧਾਣੀ ਨਾਲ ਦੁੱਧ ਰਿੜਕਦਿਆਂ ਗੋਦੀ ਵਿੱਚ ਪੋਤੇ ਨੂੰ ਖਿਡਾਉਣ ਦਾ ਵਰ ਮੰਗਿਆ ਸੀ, ਜਿਸ ਨੇ ਅਮੀਰੀ ਵੀ ਮੰਗ ਲਈ ਤੇ ਪੁੱਤਰ ਦਾ ਵਿਆਹ ਵੀ ਮੰਗ ਲਿਆ ਤੇ ਪੁੱਤਰ ਲਈ ਅਗਾਂਹ ਔਲਾਦ ਵੀ ਮੰਗ ਲਈ ਤੇ ਘਰ ਵਿੱਚ ਲਵੇਰਾ ਤੇ ਦੁੱਧ ਵੀ ਮੰਗ ਲਿਆ। ਇਸੇ ਤਰ੍ਹਾਂ ਅਸੀਂ ਇਕੱਲੇ ਵੱਧ ਅਧਿਕਾਰ ਨਹੀਂ ਮੰਗਦੇ। ਅਸੀਂ ਇਹ ਨਹੀਂ ਕਹਿੰਦੇ ਸਾਡੇ ਬੰਦੇ ਜੇਲ੍ਹਾਂ 'ਚ ਬੈਠੇ ਛੱਡ ਦਿਓ, ਅਸੀਂ ਇਹ ਵੀ ਨਹੀਂ ਕਹਿੰਦੇ ਸਾਨੂੰ ਐਮ ਐਸ ਪੀ ਦੇ ਦਿਓ। ਅਸੀਂ ਤਾਂ ਸਿੱਧਾ ਹੁਣ ਰਾਜ ਹੀ ਮੰਗ ਰਹੇ ਹਾਂ ਤਾਂ ਕਿ ਇਸ ਰਾਜ ਵਿੱਚ ਸਾਰੀਆਂ ਹੀ ਮੰਗਾਂ ਪੂਰੀਆਂ ਹੋ ਜਾਣ। ਥੋੜ੍ਹਾ ਜਿਹਾ ਸ਼ਬਦ ਨੂੰ ਹੋਰ ਸਪਸ਼ਟ ਕਰਦੇ ਹਾਂ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਨਿੱਜੀ ਗੱਲ ਹੈ, ਕੌਮੀ ਗੱਲ ਨਹੀਂ ਹੈ। ਉਦਾਹਰਣ ਦੇ ਤੌਰ ਤੇ ਮੈਂ ਆਪਣੀ ਗੱਲ ਕਰਦਾ ਕਿ ਮੈਨੂੰ ਕੋਈ ਰਾਜ ਨਹੀਂ ਚਾਹੀਦਾ, ਪਰ ਮੇਰੀ ਕੌਮ ਨੂੰ, ਸਾਡੀ ਕੌਮ ਨੂੰ ਰਾਜ ਚਾਹੀਦਾ ਹੈ। ਮੈਨੂੰ ਕੋਈ ਰਾਜਸੀ ਅਹੁਦਾ ਨਹੀਂ ਚਾਹੀਦਾ, ਪਰ ਅਸੀਂ ਚਾਹੁੰਦੇ ਹਾਂ ਸਾਡੀ ਅਗਲੀ ਔਲਾਦ ਸਾਡੇ ਪ੍ਰਬੰਧਕ ਢਾਂਚੇ ਦੇ ਰਾਜਸੀ ਅਹੁਦਿਆਂ ਉੱਤੇ ਬਹਿ ਕੇ ਆਪਣੇ ਫੈਸਲੇ ਕਰਨ। ਸਾਰਾ ਕੁਝ ਸ਼ਬਦਾਂ ਦੇ ਵਿੱਚ ਲੁਕਿਆ ਹੁੰਦਾ ਹੈ। ਲੋੜ ਹੁੰਦੀ ਹੈ ਸ਼ਬਦਾਂ ਨੂੰ ਖੋਲ੍ਹਿਆ ਜਾਵੇ। ਇੱਕ ਸ਼ਬਦਾਂ ਦਾ ਅਰਥ ਹੁੰਦਾ ਹੈ, ਦੂਜਾ ਸ਼ਬਦ ਦਾ ਭਾਵ ਅਰਥ ਹੁੰਦਾ ਹੈ। ਜਿਵੇਂ ਅਸੀਂ ਸਹਿ ਸੁਭਾਅ ਕਹਿ ਦਿੰਦੇ ਹਾਂ ਕਿ ਕਿੱਦਾਂ ਕੰਮ ਮੁਕਾਤਾ ਕਿ ਨਹੀਂ ਅਜੇ, ਅਗਲਾ ਬੰਦਾ ਜਵਾਬ ਦਿੰਦਾ ਲੈ ਉਹਨੇ ਤਾਂ ਫੱਟੇ ਚੱਕਤੇ। ਫੱਟੇ ਚੱਕਣ ਦਾ ਅਰਥ ਕੀ ਬਣੇਗਾ? ਫੱਟੇ ਚੱਕਣ ਦਾ ਅਰਥ ਤਾਂ ਇਹ ਹੈ ਕੋਈ ਲੱਕੜ ਦੇ ਫੱਟੇ ਕਿਤੇ ਪਏ ਸੀ ਤੇ ਚੁੱਕ ਕੇ ਦੂਜੇ ਥਾਂ ਤੇ ਰੱਖ ਦਿੱਤੇ। ਪਰ ਇਸ ਦਾ ਭਾਵ ਅਰਥ ਇਹ ਨਿਕਲਦਾ ਕਿ ਕੰਮ ਨੂੰ ਛੇਤੀ ਛੇਤੀ ਝਟਾਪਟ ਮੁਕਾ ਦਿੱਤਾ ਹੈ, ਫੱਟੇ ਚੱਕ ਦਿੱਤੇ। ਅਰਥ ਅਤੇ ਭਾਵ ਅਰਥ ਵਿੱਚ ਇਹ ਕੁਛ ਹੁੰਦਾ ਹੈ। ਗੁਰਬਾਣੀ ਦੇ ਕਿਸੇ ਇੱਕ ਲਾਈਨ ਨੂੰ, ਇੱਕ ਸ਼ਬਦ ਨੂੰ ਫੜ ਕੇ ਤੁਸੀਂ ਉਸ ਨੂੰ ਅਲੱਗ ਕੇ ਦੂਜੇ ਤੇ ਧਰ ਦਿਓ, ਗੁਰੂ ਸਾਹਿਬ ਤੇ ਇੱਦਾਂ ਕਿਹਾ ਹੀ ਨਹੀਂ। ਭੱਟਾਂ ਨੇ ਆਪਣੀ ਬਾਣੀ ਦੇ ਵਿੱਚ ਗੁਰੂ ਸਾਹਿਬਾਂ ਬਾਰੇ ਸਪਸ਼ਟ ਕੀਤਾ ਹੈ, ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵ ਦਾ। ਕੋਟ ਹੁੰਦਾ ਕਿਲ੍ਹਾ, ਨੀਂਵ ਹੁੰਦਾ ਨੀਂਹ, ਸੱਚ ਹੁੰਦਾ ਸਦਾ ਰਹਿਣ ਵਾਲਾ। ਰਾਜ ਕੀ ਹੁੰਦਾ ਉਹ ਤੁਹਾਨੂੰ ਪਤਾ ਹੈ। ਨਾਨਕ ਰਾਜ ਚਲਾਇਆ। ਰਾਜ ਦਾ ਸ਼ਬਦਕ ਅਰਥ ਰਜ਼ਾ ਦਾ ਉਲਟ ਹੈ। ਰਜ਼ਾ ਹੁੰਦੀ ਹੈ ਹੁਕਮ, ਰਾਜ ਹੁੰਦਾ ਹੁਕਮ ਦੇਣ ਵਾਲਾ, ਹੁਕਮ ਕਰਨ ਵਾਲਾ। ਰਜ਼ਾ ਹੁੰਦੀ ਹੈ ਕਿ ਜਿਸ ਨੂੰ ਹੁਕਮ ਹੋਇਆ ਉਹ ਹੁਕਮ ਦੀ ਤਾਮੀਲ ਕਰੇ। ਰਾਜ ਹੁੰਦਾ ਹੈ ਕਿ ਜਿਸ ਕੋਲ ਰਾਜ ਦਾ ਅਧਿਕਾਰ ਹੈ ਉਹ ਹੁਕਮ ਕਰ ਸਕਦਾ ਹੈ। ਰਾਜ ਦੋ ਤਰ੍ਹਾਂ ਦਾ ਹੈ, ਇੱਕ ਰਾਜ ਜ਼ਮੀਨ ਤੇ ਹੁੰਦਾ ਹੈ, ਇੱਕ ਰਾਜ ਬ੍ਰਹਮੰਡ ਵਿੱਚ ਹੁੰਦਾ ਹੈ, ਜਿਸ ਨੂੰ ਅਬਿਨਾਸੀ ਰਾਜ ਵੀ ਆਖਦੇ ਹਾਂ। ਜਦ ਗੁਰਬਾਣੀ ਅਬਿਨਾਸੀ ਰਾਜ ਦੀ ਗੱਲ ਕਰਦੀ ਹੈ, ਜਦ ਗੁਰਬਾਣੀ ਬੰਦਗੀ ਦੀ ਗੱਲ ਕਰਦੀ ਹੈ, ਤਾਂ ਇਸ ਦੇ ਅਰਥ ਸਿਰਫ ਬੰਦਗੀ ਨਾਲ ਜੋੜ ਕੇ ਨਹੀਂ ਕਰ ਸਕਦੇ। ਬੰਦਗੀ ਨਾਲ ਜੋੜ ਕੇ ਪਹਿਲਾਂ ਕਰਨੇ ਹਨ, ਤੇ ਇਸ ਨੂੰ ਦੂਸਰੇ ਪਾਸੇ ਸੰਸਾਰ ਉੱਤੇ ਲਾਗੂ ਕਰਨ ਲਈ ਵੀ ਦੂਜੇ ਪੱਖ ਤੋਂ ਕਰਨੇ ਹਨ। ਜਿਵੇਂ ਸਤਿਗੁਰਾਂ ਨੇ ਇਹ ਬਾਣੀ 'ਚ ਲਿਖਿਆ ਕਿ ਪਰਮਾਤਮਾ ਕਦੇ ਜੂਨ ਤੇ ਜਨਮ ਵਿੱਚ ਨਹੀਂ ਆਉਂਦਾ, ਦੂਸਰੇ ਪਾਸੇ ਸਤਿਗੁਰਾਂ ਨੇ ਇਹ ਲਿਖ ਦਿੱਤਾ, ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਉਹ ਪਰਮਾਤਮਾ ਹੀ ਜਨਮ ਨੂੰ ਲੈ ਕੇ ਸਰੀਰ ਰੂਪਾਂ ਦੇ ਵਿੱਚ ਬੈਠਾ ਹੋਇਆ ਹੈ, ਇਸ ਵਿੱਚ ਦੇਖ ਰੇਖ ਕਰ ਰਿਹਾ ਹੈ। ਪਰਮਾਤਮਾ ਦੇ ਦੋ ਰੂਪ ਹਨ, ਸਰਗੁਣ ਤੇ ਨਿਰਗੁਣ। ਨਿਰਗੁਣ ਉਸ ਦਾ ਹੈਗਾ ਅਬਿਨਾਸੀ ਰਾਜ, ਸਰਗੁਣ ਹੈਗਾ ਉਸ ਦਾ ਜ਼ਮੀਨ ਤੇ ਰਾਜ। ਪਰ ਇਸ ਵਕਤ ਉਸ ਦਾ ਜ਼ਮੀਨ ਉੱਤੇ ਰਾਜ ਘੱਟ ਹੈ, ਮਲੇਛਾਂ ਤੇ ਰਾਖਸ਼ਾਂ ਦਾ ਬਹੁਤਾ ਰਾਜ ਹੈ। ਲੇਕਿਨ ਜਲਦੀ ਹੀ ਖਾਲਸੇ ਦਾ ਰਾਜ ਧਰਤੀ ਤੇ ਹੋਣਾ ਹੈ, ਕਿਉਂਕਿ ਖਾਲਸਾ ਪਰਮਾਤਮਾ ਦੀ ਮੌਜ ਵਿੱਚ ਉਸਨੇ ਆਪ ਪੈਦਾ ਕੀਤਾ ਹੈ। ਜੇ ਖਾਲਸਾ ਰਾਜ ਕਰਦਾ ਹੈ ਤੇ ਇਸ ਦਾ ਅਰਥ ਹੈ ਕਿ ਪਰਮਾਤਮਾ ਹੀ ਰਾਜ ਕਰ ਰਿਹਾ ਹੈ। ਇਹਨਾਂ ਹੀ ਗੱਲਾਂ ਨਾਲ ਇੱਥੇ ਹੀ ਸੰਕੋਚਦਾ ਹੋਇਆ ਆਪ ਜੀ ਤੋਂ ਖਿਮਾ ਜਾਚਨਾ ਕਰਦਾ। ਜਿਉਂਦੇ ਵਸਦੇ ਹੱਸਦੇ ਖੇਡਦੇ ਚੜ੍ਹਦੀਆਂ ਕਲਾ ਚ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।